ਦੇ ਮੇਜ਼ਬਾਨ ਆਪ ਜੀ ਦੇ ਦਾਸਨ ਦਾਸਰੀ Kulwant Singh Dhesi ਵੱਲੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਅੱਜ ਸਾਡਾ ਵਿਸ਼ਾ ਮੰਤਰ ਤੇ ਹੈ ਜੀ। ਮੰਤਰ। ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੈ, ਹਰ ਮੰਤਰ ਜਪੈਨੀ। ਅੱਜ ਸਮਾਂ ਹੈ ਜੀ ਯੰਤਰ ਦਾ, ਅੱਜ ਸਮਾਂ ਹੈ ਬੌਧਿਕ ਚੜ੍ਹਤ ਦਾ। ਜਿਨ੍ਹਾਂ ਸਮਾਜਾਂ ਨੇ ਦਿਲੋਂ ਦਿਮਾਗ ਵਰਤ ਕੇ ਵਧੀਆ ਤੋਂ ਵਧੀਆ ਯੰਤਰ ਬਣਾਏ, ਉਹਨਾਂ ਦੀ ਚੜ੍ਹਾਈ। ਇਹ ਠੀਕ ਹੈ ਕਿ ਪਦਾਰਥਕ ਤੌਰ ਤੇ ਜਾਂ ਬਾਹਰੀ ਤੌਰ ਤੇ ਬਹੁਤ ਚੜ੍ਹਾਈ ਹੈ, ਕੋਈ ਸ਼ੱਕ ਨਹੀਂ। ਪਰ ਕੀ ਸਮਾਜ ਸਾਡੇ ਰਿਸ਼ਟ ਪੁਸ਼ਟ ਹੋ ਗਿਆ ਜੀ, ਇੰਨੀ ਚੜ੍ਹਾਈ ਹੋਣ ਦੇ ਬਾਵਜੂਦ ਵੀ? IQ ਤੱਕ ਪਹੁੰਚ ਗਏ ਜੀ ਆਪਾਂ। ਪਹਿਲਾਂ DNA ਤੱਕ ਪਹੁੰਚੇ ਸੀ, ਹੁਣ ਤੇ ਬਹੁਤ ਕੁਝ ਹੋ ਰਿਹਾ ਗਾਹਾਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇੱਕ ਵਿਅਕਤੀ ਕੋਈ ਐਸੀ ਖੋਜ ਨਵੀਂ ਤੋਂ ਨਵੀਂ ਕਰ ਲਵੇ ਤਾਂ ਉਹ ਦੁਨੀਆ ਦਾ ਮਾਲਕ ਬਣ ਸਕਦਾ ਜੀ। ਹਾਲਾਤ ਇੱਥੇ ਆ। ਅੱਛਾ, ਸਾਡੇ ਸਮਾਜ ਨੇ ਮਹਾਂਪੁਰਸ਼ ਬਹੁਤ ਪੈਦਾ ਕੀਤੇ ਨੇ ਜੀ। ਮੈਂ ਦੇਖਦਾ ਉਹਨਾਂ ਦੀਵਾਨ ਵੱਡੇ ਵੱਡੇ ਮਹਾਂਪੁਰਖ, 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 ਮਹਾਂਪੁਰਖ ਲਗਾਤਾਰ। ਹੁਣ ਜੇ ਉਹਨਾਂ ਦੇ IQ ਦੀ ਗੱਲ ਕਰੀਏ ਜੀ ਕਿ ਸਾਡੇ ਮਹਾਂਪੁਰਖਾਂ ਦਾ IQ ਕੀ ਹੈ ਜੀ, ਅਸੀਂ ਮੁਸ਼ਕਲ ਵਿੱਚ ਸ਼ਾਇਦ ਪੈ ਜਾਵਾਂਗੇ, ਬਹੁਤ ਵੱਡੀ ਮੁਸ਼ਕਲ ਵਿੱਚ ਪੈ ਜਾਵਾਂਗੇ ਜੀ। ਤੇ ਜੇ ਹੁਣ IQ ਨਹੀਂ ਹੈ ਜੀ, ਫਿਰ ਜਿਹਨੂੰ ਆਪਾਂ ਇੰਟੈਲੀਜੈਂਸ ਕੋਸ਼ੈਂਟ ਕਹਿੰਦੇ ਆ, IQ, ਦਿਮਾਗ ਕਿੰਨਾ ਕੁ ਤੇਜ਼ ਆ, ਕਿੰਨੀ ਕੁ ਜਾਣਕਾਰੀ ਆ ਦਿਮਾਗ ਦੇ ਵਿੱਚ। ਗੁਰੂ ਸਾਹਿਬ ਨੇ ਆਪੋ ਆਪਣੇ ਸਮੇਂ ਦੇ ਮੁਤਾਬਕ ਬਹੁਤ ਦੇਣ ਦਿੱਤੀ ਸਮਾਜ ਨੂੰ। ਜਦੋਂ ਕੱਲੇ ਕੱਲੇ ਸਾਰੇ 10 ਗੁਰੂ ਸਾਹਿਬਾਨ ਦਾ ਜੀਵਨ ਪੜ੍ਹਾਂਗੇ, ਈਵਨ ਗੁਰੂ ਰਾਮਦਾਸ ਨੇ ਕਹਿੰਦੇ 52 ਕਾਰੀਗਰ, 52 ਕਾਰੀਗਰ ਕਿੰਨੇ, ਉਹ ਕਾਰੀਗਰ ਇੰਨੇ ਆ ਤੇ ਕਾਰੀਗਰੀਆਂ ਗਿਣ ਨਹੀਂ ਹੁੰਦੀਆਂ ਆਪਣੇ ਤੋਂ, ਲੇਕਿਨ ਉਹਨਾਂ ਨੇ ਵਸਾਏ ਲਿਆ ਕੇ। ਜ਼ਿੰਦਗੀ ਨਾਮ ਕਾਰੀਗਰੀ ਦਾ ਜੀ, ਕੰਮ 'ਚ ਕਾਰੀਗਰੀ ਚਾਹੀਦੀ। ਈਵਨ ਸਿਮਰਨ ਵਿੱਚ ਵੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ ਕਿ ਗੁਜਰੀ ਮਹੱਲਾ ਤੀਜਾ, ਰਾਮ ਰਾਮ ਸਭ ਕੋ ਕਹੇ, ਕਹੇ ਆਰਾਮ ਨਾ ਹੋਏ। ਇੱਦਾਂ ਥੋੜ੍ਹਾ ਰਾਮ ਮਿਲਦਾ, ਵਾਹਿਗੁਰੂ ਵਾਹਿਗੁਰੂ ਕਰੀ ਚੱਲੋ ਤਾਂ ਵਾਹਿਗੁਰੂ ਮਿਲ ਜਾਊਗਾ ਤੁਹਾਨੂੰ। ਕੋਈ ਗੱਲ ਹੈ ਨਾ, ਗਾਹਾਂ ਜਾ ਕੇ ਆਪਾਂ ਪੂਰੀ ਗੱਲ ਕਰਾਂਗੇ। ਪਰ ਬੇਸਿਕ ਗੱਲ ਹੈ ਇਹ ਕਿ ਮਨ ਸਾਡਾ ਆਪਣੇ ਆਪ ਵਿੱਚ ਮੰਤਰ ਹੈ ਜੀ, ਤੇ ਮਨ ਮੰਤਰ ਮਾਰੀ ਜਾਂਦਾ, ਜੋ ਮਰਜ਼ੀ ਅਸੀਂ ਕਰ ਲਈਏ, it will not stop.
ਅਨਲੈਸ ਅਸੀਂ ਗੁਰਮੰਤਰ ਮਾਰ ਦਈਏ ਉੱਤੇ, ਮਨ ਨੂੰ ਗੁਰਮੰਤਰ ਮਾਰ ਕਰ ਲਈਏ। ਮਨ ਮੰਤਰ ਤਾਂ ਮਾਰੀ ਜਾਂਦਾ ਮਨਮਤੀਆ, ਤੇ ਮਨ ਮੰਤਰ ਹੀ ਮੁਸ਼ਕਲ ਆ। ਮਨ ਮੰਤਰ ਸਾਨੂੰ ਜ਼ਿੰਦਗੀ ਚੋਂ ਕੱਢ ਦਿੰਦਾ ਬਾਹਰ। ਮਨ ਮੰਤਰ ਸਾਡੇ ਵਾਸਤੇ ਦੁੱਖ ਨਿਰਮਤ ਕਰ ਦਿੰਦਾ, ਦੁੱਖ ਪੈਦਾ ਕਰ ਦਿੰਦਾ। ਕਦੇ ਸੋਚੀ ਹੁਣ ਨਾ ਵੀ ਮੈਨੂੰ ਚਿੰਤਾ ਬੜੀ ਹੋ ਰਹੀ ਆ, ਡਰ ਬੜਾ ਹੋ ਰਿਹਾ। ਆਪਾਂ ਕਾਫੀ ਖੋਲ੍ਹ ਕੇ ਗੱਲ ਕਰਾਂਗੇ ਅੱਗੇ ਜਾ ਕੇ, ਸਮਾਂ ਹੋਇਆ ਤਾਂ ਜਿੰਦੇ ਦਾ। ਤੇ ਉਹ ਡਰ ਕਿਹੜੀ ਚੀਜ਼ ਦਾ? ਜਾਂ ਤਾਂ ਡਰ ਹੁੰਦਾ ਭਵਿੱਖ ਦਾ ਜਾਂ ਭੂਤ ਦਾ, ਪਾਸਟ ਔਰ ਪ੍ਰੈਜ਼ੈਂਟ, ਫਿਊਚਰ। ਫਿਊਚਰ ਦੀ ਕੋਈ ਗੱਲ ਆ ਜਾਂ ਪਾਸਟ ਦੀ, ਜਿਹੜੇ ਵਰਤਮਾਨ 'ਚ ਕੋਈ ਡਰ ਨਹੀਂ ਹੁੰਦਾ। ਮੰਤਰ ਉਹ ਮੰਤਰ ਹੈ ਅਸਲੀ ਜਿਹੜਾ ਸਾਨੂੰ ਵਰਤਮਾਨ ਵਿੱਚ ਜਿਉਣਾ ਸਿਖਾ ਦੇਵੇ, ਜਿਹੜਾ ਚੜ੍ਹਦੀ ਕਲਾ ਸਾਨੂੰ ਸਿਖਾ ਦੇਵੇ, ਜਿਹੜਾ ਜਿਉਣਾ ਸਿਖਾ ਦੇਵੇ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ, ਜਿਹੜਾ ਹਉਮੈ ਚੋਂ ਕੱਢ ਦੇਵੇ, ਕਿਉਂਕਿ ਹਉਮੈ ਮੁਸੀਬਤ ਆ। ਸੋ ਇਹ ਮੰਤਰ ਜਿਹੜਾ ਹੈ ਨਾ, ਕਿਉਂਕਿ ਦੇਖੋ ਆਪਾਂ ਮੂਲ ਮੰਤਰ ਪੜ੍ਹਦੇ ਹਾਂ, ਫਿਰ ਜਪ ਹੁਣ ਹੈਗਾ ਜੀ ਗੁਰਮੰਤਰ, ਰਿਮਾਈਂਡਿੰਗ ਆਵਰਸੈਲਫ। ਕੀ ਰਿਮਾਈਂਡ ਕੀ ਕਰਨਾ? ਆਦਿ ਸੱਚ ਜੁਗਾਦਿ ਸੱਚ ਕੀ ਆ ਜੀਵਨ ਦਾ? ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਫਿਰ ਸੱਚ ਦੇ ਵਿੱਚ ਸਮੱਸਿਆਵਾਂ ਕੀ ਹੈ? ਸੋਚੈ ਸੋਚ ਨਾ ਹੋਵੇ, ਚੁੱਪੈ ਚੁੱਪ ਨਾ ਹੋਵੇ। ਜਦ ਤੱਕ ਅਸੀਂ ਆਪਣੇ ਜੀਵਨ ਦੇ ਵਿੱਚ ਸੱਚ ਨੂੰ ਰੂਬਰੂ ਨਹੀਂ ਹੁੰਦੇ, ਜ਼ਿੰਦਗੀ ਇੱਕ ਮੁਸੀਬਤ ਆ ਜੀ। Waheguru is a mantra of love and compassion. It is the mantra of awakening the collective consciousness. It is the mantra of connecting with the universal consciousness. ਇਹ ਮੰਤਰ ਮਾਰਨਾ ਪੈਣਾ ਜੀ। ਅੱਜ ਕੁਦਰਤੀ ਕਿਸੇ ਦਾ ਨਾ ਵੀਡੀਓ, ਕੀ ਪੋਡਕਾਸਟ ਕਹਿੰਦੇ ਨੇ, ਅੱਛਾ, ਉਹ ਆ ਗਿਆ, ਹਿੰਦੀ ਬੋਲਦਾ ਸੀ ਤੇ ਉਹਨੇ ਬੜਾ ਖੋਲ੍ਹ ਕੇ ਗੱਲ ਦੱਸਿਆ ਵੀ ਜਿਹੜਾ ਰਿਪੀਟੀਸ਼ਨ ਹੈ ਕਿਸੇ ਮੰਤਰ ਦੀ ਬਹੁਤ ਖਤਰਨਾਕ ਆ, ਇਹ ਬੰਦੇ ਨੂੰ ਦਿਮਾਗੀ ਤੌਰ ਤੇ ਖੋਖਲਾ ਕਰ ਦਿੰਦੀ ਆ। ਹੁਣ ਮੈਂ ਦੇਖਦਾ, ਮੈਨੂੰ ਮਾਫ ਕਰਨਾ, ਮੇਰਾ ਵਾਹ ਪਿਆ ਨਾ ਮੈਂ ਕਈ ਬਾਬਿਆਂ ਨਾਲ, ਪਤਾ ਹੀ ਨਹੀਂ ਕਿ ਵੱਖਰੀ ਕੋਈ ਦੁਨੀਆ ਹੁੰਦੀ ਆਪਣੀ ਹੁੰਦੀ ਜੀ। ਬਸ ਲੋਕੀ ਮੰਨਦੇ ਆ ਇਸ ਕਰਕੇ ਵੀ ਲੋਕੀ ਨਾ ਬਹੁਤ ਕੱਚੇ ਆ ਕੰਨਾਂ ਦੇ। ਅਸੀਂ ਇੱਥੇ ਬੈਠੇ ਆ, ਕਿਸੇ ਨੇ ਸਾਨੂੰ ਕੁਛ ਕਹਿ ਦਿੱਤਾ, ਪੁੱਤ ਦੇ ਦਿੱਤਾ, ਦੁੱਧ ਦੇ ਦਿੱਤਾ, ਤਾਂ ਕਹਾਣੀ ਬਣ ਗਈ ਸਾਡੀ। ਉਹ 20 ਨੂੰ ਦੱਸਦਾ ਜਾ ਕੇ, ਮੈਨੂੰ ਬਾਬਾ ਜੀ ਨੇ ਆਹ ਦੇ ਦਿੱਤਾ। ਅਸੀਂ ਮਹਾਂਪੁਰਖ ਪੈਦਾ ਕੀਤੇ ਨੇ। ਜੋ ਸੱਚੇ ਪਾਤਸ਼ਾਹ ਦੇਣਾ ਚਾਹੁੰਦੇ ਨੇ, ਉਹ ਸਾਨੂੰ ਸਿੱਧਾ ਹੀ ਦੇਣਾ। ਇਸ ਕਰਕੇ ਵਾਹੇ ਆਪਣੇ ਸ਼ਬਦ ਗੁਰੂ ਹੈ ਸਾਡਾ ਸੁਰਤੁਨ ਚੇਲਾ। ਉਹ ਸਾਨੂੰ ਕੋਈ ਵਿਚੋਲਾ ਨਹੀਂ ਲੋੜ ਕਿਸੇ ਦੀ। ਹਾਂ, ਮਾਸਟਰ ਹੋ ਸਕਦੇ, ਗ੍ਰੰਥੀ ਹੋ ਸਕਦੇ ਆ, ਪ੍ਰਚਾਰਕ ਹੋ ਸਕਦੇ ਆ, ਭਾਈ ਸਾਹਿਬ ਹੋ ਸਕਦਾ। ਅੱਜ ਕੋਈ ਭਾਈ ਸਾਹਿਬ ਨਹੀਂ ਬਣਨਾ ਚਾਹੁੰਦਾ, ਕੋਈ ਗ੍ਰੰਥੀ ਨਹੀਂ ਬਣਨਾ ਚਾਹੁੰਦਾ, ਕੋਈ ਦੁਨੀਆ ਦਾ ਇੱਕ ਵੀ ਸਿੱਖ ਨਹੀਂ ਐਸਾ ਹੋਣਾ ਜਿਹੜਾ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣਾ ਚਾਹੇ।
ਅਸੀਂ ਕਹਿੰਦੇ ਹਾਂ ਗੁਰੂ ਦਾ ਵਜ਼ੀਰ ਆ, ਗੁਰੂ ਦੀ ਗੱਲ ਇਨਸਾਨ ਤੱਕ ਪਹੁੰਚਾਉਣੀ ਆ। ਸੋ ਇਹਨੂੰ ਮੈਨੂੰ ਮਾਫ ਕਰਨਾ, ਇਹਨੂੰ ਜੇ ਸਭ ਕੁਝ ਆਪਾਂ ਦੇਖਾਂਗੇ ਨਾ ਰਲਾ ਮਿਲਾ ਕੇ ਤਾਂ ਸਾਡੇ ਪੱਲੇ ਕੀ ਆ? ਕਹਿੰਦੇ ਨਾ ਤੇਰੇ ਪੱਲੇ ਕੀ ਆ? ਮਹਾਂਪੁਰਖ ਸਾਡੇ ਕੋਲ ਬਹੁਤ ਹੈ ਜੀ। ਸੋ ਮੰਤਰ ਬਨਾਮ ਯੰਤਰ ਦੀ ਗੱਲ ਕਰਾਂਗੇ ਜੀ ਆਪਾਂ, ਤੇ ਕਵਿਤਾਵਾਂ ਵੀ ਹੈਗੀਆਂ ਇਸ ਮਾਮਲੇ 'ਚ ਦੋ। ਦਰਅਸਲ ਇੱਕ ਕਵਿਤਾ ਤਾਂ ਇਦਾਂ ਕਹਿੰਦੀ ਆ ਭਈ ਜੰਤਰ ਤੇ ਜੰਤਰ ਨੇ ਹਾਸਲ ਪਰ ਮੰਤਰ ਦੀ ਸਾਰ ਨੇ, ਹੀਲੇ ਅਤੇ ਵਸੀਲੇ ਬਤੇ ਪਰ ਜੀ ਨੂੰ ਇਕਰਾਰ ਨਹੀਂ ਆ। ਬੰਦਾ ਜਿੰਨਾ ਹੁਣ ਦੁਖੀ ਹੋ ਗਿਆ, ਅਪਸੈਟ, ਕਦੇ ਸਮਾਜ ਵਿੱਚ ਪਹਿਲਾਂ ਥੋੜ੍ਹਾ ਸੀਗਾ। ਹੱਲੇ ਤੇ ਜੋ ਮਾਰੇ ਹੱਲੇ, ਯੰਤਰ ਦੀ ਹੈ ਬੱਲੇ ਬੱਲੇ, ਵਾਹ ਸ਼ਾਮਤ ਕੋਈ ਨਾ ਜਾਣੇ, ਗੁਰਮੰਤਰ ਬਿਨ ਬੰਦੇ ਝੱਲੇ। ਇਹ ਠੀਕ ਆ ਕਿ ਬਹੁਤ ਅਸੀਂ IQ ਤੇ ਬਾਕੀ ਆਰਟੀਫਿਸ਼ੀਅਲ ਇੰਟੈਲੀਜੈਂਸ ਤੱਕ ਪਹੁੰਚ ਗਏ ਅਸੀਂ ਬਹੁਤ ਗਿਆਨ ਪ੍ਰਾਪਤ ਕਰ ਲਿਆ, ਪਰ ਬਹੁਤ ਗਿਆਨ ਪ੍ਰਾਪਤ ਕਰਕੇ ਕੀ ਅਸੀਂ ਖੁਸ਼ ਹਾਂ ਜੀ? ਗਿਆਨ ਜ਼ਰੂਰੀ ਹੈ ਜੀ, ਵਿੱਦਿਆ ਜ਼ਰੂਰੀ ਹੈ, ਕੰਪੈਟੀਟਿਵ ਵਰਲਡ ਹੈਗਾ, ਇੱਥੇ ਢਿੱਲੇ ਪੈ ਕੇ ਸਰਨਾ ਨਹੀਂ, ਹਰ ਪਾਸੋਂ ਤੜਾਵਾਂ ਕੱਸ ਕੇ ਰੱਖਣੀਆਂ ਪੈਣੀਆਂ। ਦੇਖੋ ਨਾ ਗੁਰੂ ਸਾਹਿਬ ਨੇ ਹੁਣ ਕਿੱਦਾਂ ਕਿਹੋ ਜਿਹਾ ਸਮੇਂ ਦੇ ਨਾਲ ਉਹਨਾਂ ਦਾ ਵਾਹ ਸੀ, ਰਾਜੇ ਕਿੱਦਾਂ ਦੇ ਸੀ, ਔਰੰਗਜ਼ੇਬ ਵਰਗੇ, ਜਹਾਂਗੀਰ ਵਰਗੇ, ਤੇ ਕਿੰਨੀਆਂ ਚੁਣੌਤੀਆਂ ਸੀ ਸਮਾਜ ਵਿੱਚ, ਕਾਲ ਵੀ ਪੈਂਦੇ ਸੀ, ਬੋਲੀਆਂ ਵੀ ਲਵਾਈਆਂ ਸਮੇਂ-ਸਮੇਂ ਦੇ ਮੁਤਾਬਕ, ਇਲਾਜ ਵੀ ਕੀਤਾ ਲੋਕਾਂ ਦਾ, ਦੇਹ ਦਾ ਇਲਾਜ ਵੀ ਕੀਤਾ, ਚਿੱਤ ਦਾ ਇਲਾਜ ਵੀ ਕੀਤਾ। ਸੋ ਪਹਿਲੀ ਖਾਸ ਗੱਲ ਹੈ ਕਿ ਮਨ ਆਪਣੇ ਆਪ ਵਿੱਚ ਮੰਤਰ ਹੈ, it will not stop. ਜੇ ਅਸੀਂ ਕਹੀਏ ਵੀ ਅਸੀਂ ਨਹੀਂ ਧਰਮ ਦੇ ਰੌਲੇ 'ਚ ਪੈਣਾ ਚਾਹੁੰਦੇ, ਅਸੀਂ ਨਹੀਂ ਆਤਮਾ ਦੇ ਰੌਲਾ ਵਿੱਚ, ਆਤਮ ਸਰੂਪ ਦੇ ਰੌਲੇ ਵਿੱਚ ਨਹੀਂ ਪੈਣਾ ਚਾਹੁੰਦੇ, ਪਰ ਮਨ ਨੇ ਸਾਡੀ ਕੋਈ ਪਰਵਾਹ ਨਹੀਂ ਕਰਨੀ, ਇਹਨੇ ਤਾਂ ਚੱਲੀ ਜਾਣਾ। ਤੇ ਜੇ ਅਸੀਂ ਡਰ ਤੇ ਚਿੰਤਾ ਤੋਂ ਮੁਕਤ ਹੋਣਾ ਚਾਹੁੰਦੇ ਹਾਂ, ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਹਾਂ, ਤਾਂ ਅਸੀਂ ਮਨ ਨੂੰ ਆਪਣੇ ਨੂੰ ਗੁਰਮਤੀਆ ਬਣਾਈਏ, ਇਹਨੂੰ ਵਰਤਮਾਨ ਵਿੱਚ ਰੱਖੀਏ, ਪ੍ਰੈਜ਼ੈਂਟ ਵਿੱਚ, ਇਹਨੂੰ ਲੋਸਟ ਨਾ ਹੋਣ ਦਈਏ। When you are lost, when we are lost, it's a problem. ਸੋ ਪਹਿਲਾਂ ਆਪਾਂ ਹੁਕਮਨਾਮਾ ਸਾਹਿਬ ਪੜ੍ਹੀਏ ਵੀ ਇਹ ਜਿਹੜੀ ਬਹਿਸ ਹੈ ਨਾ, ਕਾਫੀ ਇਹ ਬੜੀ ਖਤਰਨਾਕ ਜਿਹੀ ਬਹਿਸ ਹੈ, ਕਿਉਂਕਿ ਬੰਦੇ ਘਬਰਾ ਜਾਂਦੇ ਆ ਜੀ ਧਰਮ ਦੇ ਖਿਲਾਫ ਥੋੜ੍ਹੀ ਗੱਲ ਕਰਦੇ ਆ। ਅਸਾਂ ਧਰਮ ਜੇ ਹੁਣ ਗੁਰੂ ਸਾਹਿਬ ਇਹ ਕਹਿੰਦੇ ਆ ਵੀ ਰਾਮ ਰਾਮ ਸਭ ਕੋ ਕਹੇ ਰਾਮ ਨਾ ਹੋਵੇ, ਤਾਂ ਕਿਉਂ ਕਹਿੰਦਾ, ਕਦੇ ਕਹਿੰਦੇ ਗੁਰੂ ਸਾਹਿਬ? ਹਾਲਾਂਕਿ ਗੁਰਮਤਿ ਦਾ ਤਾਂ ਪ੍ਰਚਾਰ ਹੀ ਮੰਤਰ ਦਾ ਪ੍ਰਚਾਰ ਹੈ ਜੀ, ਗੁਰਮੰਤਰ ਦਾ, ਮੂਲ ਮੰਤਰ ਦਾ ਹੈ ਹੀ ਮੰਤਰ ਜੀ। ਮੰਤਰ ਤਾਂ ਆ ਕਿਉਂਕਿ ਮਨ ਨੇ ਮੰਤਰ ਮਾਰਨੋਂ ਹਟਣਾ ਨਹੀਂ ਜੀ। ਸੋ ਮਨ ਮੰਤਰ ਮਾਰੇਗਾ, ਮਨਮਤੀ ਆਪਣੀ ਮਰਜ਼ੀ ਦਾ ਮਾਰੇਗਾ, ਉਹ ਸਾਨੂੰ ਫਿਰ ਮਾਰੇਗਾ। ਤੇ ਜੇ ਗੁਰਮਤੀਆ ਮੰਤਰ ਚੱਲੇ ਤਾਂ ਮਨ ਦਾ ਮੰਤਰ ਰੁਕੇਗਾ।
ਸੋ ਗੁਰਮਤਿ ਦਾ ਮਤਲਬ ਇਹ ਹੈ ਕਿ ਜ਼ਿੰਦਗੀ ਨੂੰ ਚਾਰ ਚੰਨ ਲਾਉਣੇ ਜੀ। ਇਹ ਨਹੀਂ ਕਿ ਐਸਕੇਪਿਸਟ ਹੋ ਜਾਓ, ਦੌੜ ਜਾਓ। ਦੌੜ ਨਹੀਂ ਹੋਣਾ ਜ਼ਿੰਦਗੀ 'ਚ ਕਿਤੇ ਵੀ। ਇਹਦੇ ਬਾਰੇ ਵੀ ਗੱਲ ਕਰਦੇ ਹਾਂ ਆਪਾਂ ਜਿੱਥੇ ਤੱਕ ਹੋ ਸਕੇ। ਸੋ ਅੱਜ ਦੇ ਹੁਕਮਨਾਮਾ ਸਾਹਿਬ ਬਿਲਾਵਲ ਮਹੱਲਾ ਚੌਥਾ, ਸੋਢੀ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰ ਰਹੇ ਹਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਗੀ 800। ਤੇ ਸ਼ੁਰੂ ਕਰੀਏ ਜੀ ਇਹ ਸਫ਼ਰ, ਸੋਢੀ ਪਾਤਸ਼ਾਹ ਦੇ ਨਾਲ ਚੱਲੀਏ ਤੇ ਅੱਗੇ ਚੱਲ ਕੇ ਦੇਖੀਏ ਕਿ ਆਪਾਂ ਇਹਦੇ ਬਾਰੇ ਕਿੰਨੀ ਕੁ ਜਾਣਕਾਰੀ ਸਾਡੇ ਕੋਲ ਪ੍ਰਾਪਤ ਹੈ। ਕਿਉਂਕਿ ਹੁਣ ਜੇ ਭਾਈ ਗੁਰਦਾਸ ਜੀ ਕਹਿੰਦੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਅਸੀਂ ਗੁਰਮੰਤਰ ਦੇ ਧਾਰਨੀ ਆ। ਸਾਨੂੰ ਮੰਤਰ ਦਿੱਤਾ ਜਾਂਦਾ ਗੁਰਮੰਤਰ। ਪੰਜ ਪਿਆਰੇ ਹੀ ਕਹਿੰਦੇ ਵਾਹਿਗੁਰੂ ਵਾਹਿਗੁਰੂ ਹੀ ਦੱਸ ਦਿੰਦੇ ਨੇ ਸਾਨੂੰ। ਤਾਂ ਫੇਰ ਇਹਦੇ ਬਾਰੇ ਕੁਛ ਜਾਣਕਾਰੀ ਤਾਂ ਹੋਣੀ ਚਾਹੀਦੀ ਜੀ। ਤੇ ਵਾਹਿਗੁਰੂ ਦਾ ਜੋ ਉਹ ਕਲਾਕਾਰੀ ਹੋਣੀ ਚਾਹੀਦੀ ਆ, ਜੋ ਕਰਿਸ਼ਮਾ ਹੋਣਾ ਚਾਹੀਦਾ ਕਿ ਉਹ ਹੋ ਰਿਹਾ ਕਿ ਨਹੀਂ ਹੋ ਰਿਹਾ, ਜਾਂ ਹੋ ਰਿਹਾ ਤਾਂ ਕਿਸ ਤਰ੍ਹਾਂ ਦਾ ਹੋ ਰਿਹਾ। ਅਸੀਂ ਕਿਸ ਤਰ੍ਹਾਂ ਦੇ ਸਮਾਜ, ਕਿਸ ਤਰ੍ਹਾਂ ਦੇ ਡੇਰੇ, ਕਿਸ ਤਰ੍ਹਾਂ ਦੀਆਂ ਛਾਉਣੀਆਂ, ਕਿਸ ਤਰ੍ਹਾਂ ਦੀਆਂ ਸੰਪਰਦਾਵਾਂ, ਕਿਸ ਤਰ੍ਹਾਂ ਦੇ ਜਥੇ ਪੈਦਾ ਕੀਤੇ ਨੇ, ਉਹ ਜਥੇ ਕਰ ਕੀ ਰਹੇ ਨੇ ਆਪਸ ਵਿੱਚ ਹੀ। ਵਾਹਿਗੁਰੂ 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 ਜੀ ਬਹੁਤ ਵਾਰੀ ਕਹਿਣਾ ਪੈਣਾ ਹੈ ਜਦ ਇਹ ਗੱਲ ਕਰਨੀ ਹੈ ਨਾ ਵੀ ਜਥੇ ਕੀ ਕਰ ਰਹੇ ਜੀ। ਵਾਹਿਗੁਰੂ। ਸੋ ਪਹਿਲਾਂ ਪੜ੍ਹੀਏ ਹੁਕਮਨਾਮਾ ਸਾਹਿਬ, ਫਿਰ ਅੱਗੇ ਚੱਲਦੇ ਹਾਂ। ਵਾਹਿਗੁਰੂ ਸਭ ਨੂੰ ਨਾਮਦਾਨ ਬਖਸ਼ਿਸ਼ ਕਰਨ, ਗੁਰਮੰਤਰ ਬਖਸ਼ਿਸ਼ ਕਰਨ, ਜ਼ਿੰਦਗੀ ਦਾ ਮਹਾਮੰਤਰ ਬਖਸ਼ਿਸ਼ ਕਰਨ, ਤਾਂ ਕਿ ਜ਼ਿੰਦਗੀ ਨੂੰ ਚਾਰ ਚੰਨ ਲੱਗਣ ਜੀ, ਚੜ੍ਹਦੀ ਕਲਾ ਹੋਵੇ, ਜੈਕਾਰੇ ਵੱਜਣ। ਸਾਡੇ ਬਾਬੇ ਜੈਕਾਰੇ ਮਾਰਦੇ ਸੀ ਜੀ ਹਰ ਹਾਲਾਤ ਵਿੱਚ। ਅੱਜ ਸਾਨੂੰ ਸਭ ਕੁਝ ਪ੍ਰਾਪਤ ਹੈ, ਜੈਕਾਰਾ ਕਿੱਥੇ ਗਿਆ ਸਾਡਾ? ਵਾਹਿਗੁਰੂ। ਜੈਕਾਰਾ ਮੰਨ ਲਓ ਜਿੱਤ ਦਾ ਜੈਕਾਰਾ, ਅਸੀਂ ਜੇਤੂ ਕਿਉਂ ਨਹੀਂ ਹੁੰਦੇ? ਅਸੀਂ ਇਹ ਕਿਉਂ ਕਹਿੰਦੇ ਹਾਂ ਕਿ ਸਿੱਖ ਨਿਕਲ ਗਿਆ, ਸਿੱਖ ਮਾਰਿਆ ਗਿਆ, ਸਿੱਖ ਲੁੱਟਿਆ ਗਿਆ, ਸਿੱਖ ਨੂੰ ਉਹ ਮਾਰ ਗਿਆ, ਉਹ ਖਾ ਗਿਆ, ਹੱਦ ਹੋ ਗਈ, ਸੂਈ ਸਲਾਈ ਹੋ ਗਈ। ਹਾਂਜੀ, ਆਓ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੀਏ, ਹੁਕਮਨਾਮਾ ਸਾਹਿਬ ਪੜ੍ਹੀਏ, ਫਿਰ ਅੱਗੇ ਚੱਲਦੇ ਹਾਂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਚੌਥਾ। ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੈ ਹਰ ਮੰਤਰ ਜਪੈਨੀ। ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨਸ ਸਭ ਰੈਨੀ। ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੈ ਹਰ ਮੰਤਰ ਜਪੈਨੀ। ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨਸ ਸਭ ਰੈਨੀ।
ਹਰ ਜਨ ਦੇਖੋ ਸਤਿਗੁਰ ਨੈਣੀ, ਜੋ ਇੱਛੋ ਸੋਈ ਫਲ ਪਾਵੋ, ਫਿਰ ਬੋਲੋ ਗੁਰਮਤਿ ਬੈਨੀ। ਰਹਾਉ। ਅਨ ਕੋ ਭਾਵ ਚਿਤਵੀਅਹਿ ਬਹੁ ਤੇਰੇ, ਸਾ ਹੋਵੈ ਜੇ ਬਾਤ ਹੋਵੈਨੀ। ਆਪਣਾ ਭਲਾ ਸਭ ਕੋਈ ਬਾਛੈ, ਸੋ ਕਰੇ ਜੇ ਮੇਰੈ ਚਿੱਤ ਨਾ ਚਿਤੈਨੀ। ਮਨ ਕੀ ਮਤ ਤਿਆਗੋ ਹਰ ਜਨ, ਏਹਾ ਬਾਤ ਕਠੈਨੀ। ਅਨ ਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮਤ ਲੈਨੀ। ਮਤ ਸੁਮਤ ਤੇਰੇ ਵਸ ਸੁਆਮੀ, ਹਮ ਜੰਤ ਤੂੰ ਪੁਰਖ ਜੰਤੈਨੀ। ਜਨ ਨਾਨਕ ਪ੍ਰਭ ਕਰਤੇ ਸੁਆਮੀ, ਜਿਉ ਭਾਵੈ ਤਿਵੈ ਬੁਲੈਨੀ। ਮਤ ਸੁਮਤ ਤੇਰੇ ਵਸ ਸੁਆਮੀ, ਹਮ ਜੰਤ ਤੂੰ ਪੁਰਖ ਜੰਤੈਨੀ। ਜਨ ਨਾਨਕ ਪ੍ਰਭ ਕਰਤੇ ਸੁਆਮੀ, ਜਿਉ ਭਾਵੈ ਤਿਵੈ ਬੁਲੈਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਚੌਥਾ। ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੈ ਹਰ ਮੰਤਰ ਜਪੈਨੀ। ਗੁਰ ਸਤਿਗੁਰ ਪਾਰਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨ ਸਭ ਰੈਣੀ। ਸੋ ਜੋ ਗੱਲ ਸ਼ੁਰੂ ਹੁੰਦੀ ਹੈ ਜੀ, ਉਹ ਜੋ ਵਰਣ ਵੰਡ ਹੈ ਮਨੂ ਸਿਮਰਤੀ ਮੁਤਾਬਕ, ਉਹਦੇ ਮੁਤਾਬਕ ਗੱਲ ਸ਼ੁਰੂ ਹੁੰਦੀ ਹੈ ਕਿ ਸਮਾਂ ਸੀ ਜਿਸ ਵੇਲੇ ਭਾਰਤ ਵਿੱਚ ਕੁਝ ਖਾਸ ਵਿਅਕਤੀਆਂ ਨੂੰ ਨਾਮ, ਪਰਮਾਤਮਾ ਦਾ ਨਾਮ ਲੈਣ ਦਾ ਅਧਿਕਾਰ ਪ੍ਰਾਪਤ ਸੀ। ਮੋਨੋਪੋਲੀ ਉਹਨਾਂ ਦੀ ਸੀ, ਆ ਇੱਕ ਅਧਿਕਾਰ ਜਿਹਨੂੰ ਆਪਾਂ ਕਹਿੰਦੇ ਹਾਂ। ਕਿਰਤੀ ਜਮਾਤ, ਕਾਰੀਗਰ ਜਮਾਤ ਨੂੰ ਨਾਮ ਲੈਣ ਦਾ ਹੁਕਮ ਨਹੀਂ ਸੀ। ਚਾਹੇ ਉਹ ਭਗਤ ਰਵਿਦਾਸ ਜੀ ਮਹਾਰਾਜ ਸੀਗੇ, ਜੋੜੇ ਬਣਾਉਂਦੇ ਸੀ, ਦੇਖੋ ਬਹੁਤ ਕਾਰੀਗਰੀ ਦਾ ਕੰਮ ਆ। ਕਬੀਰ ਜੀ ਮਹਾਰਾਜ ਸੀਗੇ, ਜੁਲਾਹੇ ਸੀਗੇ। ਕਿਰਤੀ ਮਤਲਬ ਕੱਪੜਾ ਬਣਾਉਣਾ ਵੀ ਕਾਰੀਗਰੀ ਦਾ ਕੰਮ ਆ। ਕਿਰਤ, ਕਾਰੀਗਰ ਨੂੰ ਤੇ ਕਿਰਤੀ ਨੂੰ ਨਫ਼ਰਤ ਮਾ ਕੀਤੀ ਗਈ ਜੀ।
ਲੇਕਿਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਜੋ ਦਰਬਾਰ ਬਖਸ਼ਿਸ਼ ਕੀਤਾ ਹੈ, ਉਹ ਕਹਿੰਦੇ ਨੇ ਚਾਹੇ ਚਾਰੇ ਵਰਨਾ, ਖੱਤਰੀ, ਬ੍ਰਾਹਮਣ, ਸੂਦ, ਵੈਸ, ਵਿਅਕਤੀ ਕੋਈ ਹੋਵੇ, ਕਿਸੇ ਵੀ ਸ਼੍ਰੇਣੀ ਨਾਲ ਸੰਬੰਧਿਤ ਹੋਵੇ, ਜੇ ਕਿਤੇ ਮੰਤਰ ਜਪ ਲਵੇ ਨਾ, ਕੋਈ ਜਪੈ ਹਰ ਮੰਤਰ, ਹਰੀ ਦਾ ਮੰਤਰ ਪਰਮਾਤਮਾ ਦਾ। ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੈ ਹਰ ਮੰਤਰ ਜਪੈਨੀ। ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨ ਸਭ ਰੈਣੀ। ਖੱਤਰੀ, ਬ੍ਰਾਹਮਣ, ਸੂਦ, ਵੈਸ। Anyone from any class, Kshatriya, Brahman, Sudra and Vaishya can chant and meditate on the name of the Lord's name, on the mantra of Lord's name. ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨ ਸਭ ਰੈਣੀ। Worship the Guru, the true Guru, as the Supreme Lord God. Serve him constantly all day and night. ਇਹਦਾ